ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਵਿੱਚ ਨੰਗੀ ਤਲਵਾਰ ਲਲਕਾਰ ਕੇ ਕਿਹਾ, ਪੰਜ ਸੀਸ ਚਾਹੀਦੇ। ਦਰਅਸਲ ਸਤਿਗੁਰੂ ਇਹ ਵੇਖਣਾ ਚਾਹੁੰਦੇ ਸਨ, ਇੰਨਾ ਲੰਬੀ ਚੌੜੀ ਭੀੜ ਦੇ ਵਿੱਚ ਹੈ ਕੋਈ ਐਸਾ ਜਿਹਨੂੰ ਇਹ ਮਹਿਸੂਸ ਹੋਇਆ ਹੋਵੇ ਜੀਵਨ ਤੇ ਕੁਝ ਵੀ ਨਹੀਂ, ਦੁੱਖਾਂ ਦੀ ਖਾਣ, ਰੋਗਾਂ ਦੀ ਖਾਣ ਹੈ, ਚਿੰਤਾ ਦੀ ਖਾਣ ਹੈ, ਕਿ ਕੁਝ ਵੀ ਨਹੀਂ। ਜਿਹਨੂੰ ਇਹ ਮਹਿਸੂਸ ਹੋਇਆ ਹੋਵੇ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਮੈਂ ਤ੍ਰਿਪਤ ਹੋ ਸਕਾਂ, ਜਿਸ ਤੋਂ ਮੈਂ ਸ਼ਾਂਤ ਹੋ ਸਕਾਂ, ਵੇਖੀਏ। ਕਿਉਂਕਿ ਜਿਸ ਨੂੰ ਐਸਾ ਮਹਿਸੂਸ ਹੋਇਆ ਹੋਵੇ ਤੇ ਜੀਵਨ ਕੁਝ ਨਹੀਂ, ਤੇ ਫਿਰ ਗੁਰੂ ਮੰਗ ਕਰੇ ਇਸ ਜੀਵਨ ਦੀ, ਉਹ ਤੇ ਖਿੜੇ ਮੱਥੇ ਖੜਾ ਹੋਵੇਗਾ, ਲੈ ਤੇ ਕੁਝ ਵੀ ਨਹੀਂ, ਗੁਰੂ ਨੇ ਤੇ ਕੁਝ ਵੀ ਨਹੀਂ ਮੰਗਿਆ, ਅਸੀਂ ਤੇ ਸਮਝਦੇ ਸੀ ਬਹੁਤ ਵੱਡੀ ਮੰਗ ਹੋਵੇਗੀ, ਗੁਰੂ ਨੇ ਤੇ ਕੁਝ ਵੀ ਨਹੀਂ ਮੰਗਿਆ, ਦਕਸ਼ਣਾ ਤੇ ਕੁਝ ਵੀ ਨਹੀਂ ਮੰਗੀ, ਕੁਝ ਵੀ ਦਕਸ਼ਣਾ ਨਹੀਂ ਮੰਗੀ। ਆਖਰ ਯਕੇ ਬਾਦ ਦੀਗਰੇ ਪੰਜ ਤਿਆਰ ਹੋਏ। ਇਹਨੂੰ ਕਿਧਰੇ ਨਾਟਕੀ ਰੰਗ ਨਾ ਦਿੱਤਾ ਕਰੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬੰਦਿਆਂ ਦੇ ਸਿਰ ਮੰਗੇ ਤੇ ਬੱਕਰੇ ਝਟਕਾ ਦਿੱਤੇ, ਗੁਰੂ ਝੂਠਾ ਸਾਬਤ ਹੁੰਦਾ, ਖਿਮਾ ਕਰਨੀ। ਮੰਗਦਾ ਬੰਦਿਆਂ ਦੇ ਸਿਰ ਹੈ, ਕੱਟਦਾ ਬੱਕਰੇ, ਇਹ ਇਲਜ਼ਾਮ ਆ ਜਾਏਗਾ ਗੁਰੂ ਗੋਬਿੰਦ ਸਿੰਘ ਜੀ ਤੇ, ਬਹੁਤ ਵੱਡਾ ਇਲਜ਼ਾਮ ਆ ਜਾਏਗਾ। ਇਸ ਬਹਿਸ ਨੂੰ ਬਿਲਕੁਲ ਅਗਾਂਹ ਵਧਾਇਆ ਵੀ ਨਾ ਕਰੋ। ਇਹ ਸਭ ਕੁਝ ਤੰਬੂ ਦੇ ਚ ਹੋਇਆ, ਪਰਦੇ ਦੇ ਚ ਹੋਇਆ, ਪਰਦਾ ਨਾ ਚੁੱਕਿਆ ਕਰੋ। ਜਿਸ ਕੰਮ ਤੇ ਮੇਰਾ ਗੁਰੂ ਪਰਦਾ ਪਾਣਾ ਚਾਹੁੰਦਾ ਹੈ, ਮੈਂ ਸਮਝਦਾ ਸਾਰੀ ਦੁਨੀਆ ਵੀ ਜ਼ੋਰ ਲਾਵੇ, ਇਹ ਪਰਦਾ ਕੋਈ ਚੁੱਕ ਨਹੀਂ ਸਕੇਗਾ। ਇਹ ਤੇ ਕੰਮ ਮੇਰੇ ਪਾਤਸ਼ਾਹ ਨੇ ਗੁਪਤ ਕੀਤਾ, ਪਰਦੇ 'ਚ ਕੀਤਾ। ਤੇ ਜਿਸ ਕੰਮ ਨੂੰ ਮੇਰਾ ਪਾਤਸ਼ਾਹ ਗੁਪਤ ਰੱਖਣਾ ਚਾਹੁੰਦਾ ਹੈ, ਤੈਨੂੰ ਕੀ ਲੋੜ ਹੈ ਤੰਬੂ ਦੇ ਝਾਤੀ ਮਾਰਨ ਦੀ? ਤੂੰ ਕਿਉਂ ਤੰਬੂ ਚੁੱਕਦਾ? ਤੂੰ ਕਿਉਂ ਤੰਬੂ ਫਾੜਦਾ? ਤੂੰ ਆਪਣੀ ਸ਼ਰਧਾ ਨੂੰ ਇੱਥੇ ਟਿਕਾ ਕੇ ਰੱਖ ਕਿ ਮੇਰੇ ਪਾਤਸ਼ਾਹ ਨੇ ਪੰਜ ਬੰਦਿਆਂ ਦੇ ਸੀਸ ਮੰਗੇ ਨੇ, ਬੱਕਰਿਆਂ ਦੇ ਨਹੀਂ। ਇੱਥੇ ਸ਼ਰਧਾ ਟਿਕਾ, ਆਪਣੀ ਭਾਵਨਾ ਨੂੰ ਇੱਥੇ ਟਿਕਾ, ਆਪਣੇ ਨਿਸ਼ਚੇ ਨੂੰ ਇੱਥੇ ਟਿਕਾ, ਆਪਣੀ ਵਿਚਾਰ ਨੂੰ ਇੱਥੇ ਟਿਕਾ। ਮੈਂ ਇਸ ਵਾਸਤੇ ਕਹਿੰਦਾ, ਹਿੰਦੁਸਤਾਨ ਵਿੱਚ ਬੜੀ ਲੰਬੀ ਚੌੜੀ ਬਹਿਸ ਹੈ, ਚਰਚਾ ਹੈ, ਬਾਹਰ ਘੁੰਮਦੇ ਹੋਇਆਂ ਵੀ ਕਈ ਮੈਨੂੰ ਕਹਿ ਦਿੰਦੇ ਨੇ। ਇਸ ਵਾਸਤੇ ਸਾਂਝੀ ਦੀਆਂ ਮੈਂ ਇੱਕ ਗੱਲ ਕਹਿ ਦਿੱਤੀ ਕਿ ਜਿਸ ਕੰਮ ਤੇ ਮੇਰਾ ਗੁਰੂ ਪਰਦਾ ਪਾ ਰਿਹਾ ਹੈ, ਗੁਪਤ ਕਰਨਾ ਚਾਹੁੰਦਾ ਹੈ, ਤੂੰ ਤੰਬੂ ਦੇ ਝਾਤੀ ਨਾ ਮਾਰ, ਤੂੰ ਤੰਬੂ ਫਾੜਨ ਦੀ ਕੋਸ਼ਿਸ਼ ਨਾ ਕਰ, ਤੂੰ ਆਪਣੀ ਸ਼ਰਧਾ ਨੂੰ ਇੱਥੇ ਟਿਕਾ ਕਿ ਮੇਰੇ ਪਾਤਸ਼ਾਹ ਨੇ ਪੰਜ ਬੰਦਿਆਂ ਦੇ ਸੀਸ ਮੰਗੇ ਨੇ। ਬਹੁਤ ਵੱਡੀ ਗੱਲ, ਤਿਆਰ ਹੋਏ ਨੇ। ਇੱਕ ਬਿਦਰ ਦਾ ਹੈ, ਇੱਕ ਜਗਨਨਾਥਪੁਰੀ ਦਾ ਹੈ, ਇੱਕ ਦਿੱਲੀ ਦਾ ਹੈ, ਲਾਹੌਰ ਦਾ। ਹੈਰਾਨਗੀ ਦੀ ਗੱਲ ਇਹ ਹੈ ਕਿ ਵੱਖ-ਵੱਖ ਜ਼ਾਤੀਆਂ ਦੇ ਨੇ ਔਰ ਪੰਜਾਂ ਦੀ ਜ਼ਾਤ ਮਿਟਾਈ, ਪੰਜਾਂ ਦਾ ਵਰਨ ਮਿਟਾਇਆ, ਪੰਜਾਂ ਦੇ ਨਾਮ ਮਿਟਾਏ ਤੇ ਪੰਜਾਂ ਨੂੰ ਲਕਬ ਦਿੱਤਾ ਸਿੰਘ ਦਾ। ਐ ਸਿੱਖ, ਅਗਰ ਤੂੰ ਜ਼ਾਤ ਦਾ ਮਾਣ ਕਰਨਾ ਹੋਵੇ ਤੇ ਸਿੰਘ ਤੇ ਹੀ ਕਰੀਂ, ਹੋਰ ਕੁਛ ਨਹੀਂ, ਹੋਰ ਤੂੰ ਕੁਛ ਵੀ ਨਹੀਂ। ਸਿੱਖ ਤੇਰਾ ਸਰੂਪ ਹੈ, ਸਿੱਖ ਤੇਰੀ ਹੋਂਦ ਹੈ, ਸਿੱਖ ਤੇਰਾ ਕੌਮੀ ਨਾਮ ਹੈ, ਸਿੱਖ ਤੇਰੀ ਤਸਵੀਰ ਹੈ, ਸਿੰਘ ਤੇਰਾ ਤਖੱਲੁਸ ਹੈ, ਸਿੰਘ ਤੇਰਾ ਉਪਨਾਮ ਹੈ, ਸਿੱਖ ਤੇਰਾ ਸਰਨੇਮ ਹੈ। ਸਿੱਖ ਨਾਮ ਦਿੱਤਾ ਹੈ ਗੁਰੂ ਨਾਨਕ ਨੇ ਤੇ ਸਿੰਘ ਤਖੱਲੁਸ ਦਿੱਤਾ ਹੈ ਦਸਵੇਂ ਗੁਰੂ ਨਾਨਕ ਨੇ। ਸਿੱਖ ਮਨੁੱਖ ਉੱਥੋਂ ਬਣਨਾ ਸ਼ੁਰੂ ਹੁੰਦਾ ਹੈ ਕਿ ਐ ਗੁਰੂ, ਕਮ ਸੇ ਕਮ ਸੱਚ ਬਾਰੇ, ਧਰਮ ਬਾਰੇ ਮੈਂ ਕੁਛ ਨਹੀਂ ਜਾਣਦਾ, ਮੈਂ ਸਿੱਖਣਾ ਚਾਹਨਾ। ਸਿੱਖੀ ਸ਼ੁਰੂ ਹੋ ਗਈ ਸਿੱਖ। ਤੇ ਜਦ ਕੋਈ ਸਿੱਖ ਲੈਂਦਾ ਹੈ, ਜਾਣ ਲੈਂਦਾ ਹੈ ਤੇ ਜਾਣਕਾਰੀ ਦਾ ਦਾਅਵਾ ਨਹੀਂ ਕਰਦਾ, ਕਲਗੀਧਰ ਕਹਿੰਦੇ ਤੂੰ ਸਿੰਘ ਹੋ ਗਿਆ, ਤੂੰ ਸੂਰਬੀਰ ਹੋ, ਤੇਰੀ ਧਾੜ, ਤੇਰਾ ਜੀਵਨ ਹੀ ਦੱਸੇਗਾ ਤੂੰ ਮਹਾਨ ਹੋ ਗਿਆ। ਸ਼ੇਰ ਦੀ ਚਾਲ ਹੀ ਦੱਸ ਦਿੰਦੀ ਹੈ ਜੰਗਲ ਵਿੱਚ ਇਹਦੇ ਮੁਕਾਬਲੇ ਦਾ ਕੋਈ ਨਹੀਂ। ਸਿੰਘ ਦੀ ਚਾਲ ਹੀ ਦੱਸ ਦਿੰਦੀ ਹੈ ਜਗਤ ਵਿੱਚ ਤੇਰੇ ਮੁਕਾਬਲੇ ਦਾ ਕੋਈ ਨਹੀਂ। ਤੂੰ ਕੋਈ ਭੇਡ ਬੱਕਰੀ ਥੋੜੀ ਹੈ, ਤੂੰ ਕੋਈ ਬੇਅਣਖਾ ਥੋੜੀ ਹੈ, ਤੂੰ ਕੋਈ ਬੇਗੈਰਤ ਥੋੜੀ ਹੈ, ਤੇਰੇ ਵਿੱਚ ਸਾਹਸ ਹੈ, ਹਿੰਮਤ ਹੈ, ਹੌਸਲਾ ਹੈ। ਇਹ ਸਭ ਕੁਝ ਪੈਦਾ ਹੋ ਜਾਏ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਕਬ ਦਿੱਤੇ ਬਿਨਾਂ ਰਹਿੰਦੇ ਨਹੀਂ। ਤੂੰ ਸਿੰਘ, ਇਹ ਸਾਡਾ ਉਪਨਾਮ ਹੈ, ਸਾਡਾ ਸਰਨੇਮ ਹੈ, ਹੋਰ ਕਿਸੇ ਸਰਨੇਮ ਨੂੰ ਅੱਗੇ ਨਾ ਕਰਿਆ ਕਰੋ, ਕੋਈ ਨਹੀਂ, ਬਸ ਸਿੰਘ ਹੀ ਸਾਡਾ ਸਰਨੇਮ, ਸਿੰਘ ਹੀ ਸਾਡਾ ਵਿਸ਼ੇਸ਼ ਨਾਮ ਹੈ, ਬਾਕੀ ਸਭ ਹਟਾ, ਬਿਲਕੁਲ ਹਟਾ ਦਿਓ। ਔਰ ਇਹ ਗੱਲ ਵੱਖਰੀ ਹੈ ਕਿ ਪੁਰਾਣੇ ਸੰਸਕਾਰ ਭਾਰਤ ਵਾਸੀਆਂ ਦੇ ਜ਼ਾਤ ਪਾਤ ਦੇ ਸਨ, ਉਹ ਸਾਡੇ ਵਿੱਚੋਂ ਸੰਸਕਾਰ ਮਿਟੇ ਨਹੀਂ, ਅਸੀਂ ਫਿਰ ਅੱਗੇ ਕੀਤੇ, ਫਿਰ ਸਿਲਸਿਲਾ ਅੱਗੇ ਕੀਤਾ। ਜਿਨ੍ਹਾਂ ਨੇ ਪੰਜ ਆਪਣੇ ਸੀਸ ਭੇਟ ਕੀਤੇ, ਮੈਂ ਸਮਝਦਾ ਇਹ ਉਸ ਪੱਧਰ ਦੇ ਮਨੁੱਖ ਸਨ ਜਿੱਥੇ ਇਹ ਸੋਚਣੀ ਫੁਰੀ ਹੋਵੇਗੀ ਜੀਵਨ ਕੁਛ ਵੀ ਨਹੀਂ, ਕੀ ਹੈ ਕੁਛ ਵੀ, ਕਮ ਸੇ ਕਮ ਜਗਤ ਵਿੱਚ ਐਸਾ ਕੁਛ ਵੀ ਨਹੀਂ ਜਿਸ ਤੋਂ ਤ੍ਰਿਪਤ ਹੋ ਸਕੇ। ਕਿਉਂਕਿ ਜਿਹੜਾ ਇਤਨਾ ਵੀ ਸੋਚ ਲੈ ਕਿ ਤ੍ਰਿਪਤੀ ਹੋ ਸਕਦੀ ਹੈ, ਮੁਸ਼ਕਿਲ ਹੈ ਉਹ ਆਪਣਾ ਸੀਸ ਗੁਰੂ ਨੂੰ ਭੇਟ ਕਰੇ, ਸਵਾਲ ਹੀ ਨਹੀਂ ਪੈਦਾ। ਜਦ ਇਤਨੀ ਸਮਝ ਪੈਦਾ ਹੋ ਜਾਏ, ਅੰਮ੍ਰਿਤ ਦੀ ਇਤਨੀ ਚਰਚਾ ਹੋ ਕੇ ਵੀ ਅੰਮ੍ਰਿਤ ਨਾ ਛਕਣਾ, ਗੁਰੂ ਦੀ ਇਤਨੀ ਗੱਲ ਕਰਕੇ ਵੀ ਗੁਰੂ ਵਾਲਾ ਨਾ ਬਣਨਾ, ਅਜੇ ਇਤਨੀ ਸਿਆਣਪ ਨਹੀਂ। ਮੈਂ ਇੰਨੀ ਅਰਜ਼ ਕਰਦਾ, ਅਜੇ ਇੰਨੀ ਸਿਆਣਪ, ਅਜੇ ਤੇ ਬੰਦਾ ਸਮਝਦਾ ਲੈ ਪੱਬ 'ਚ ਜਾਵਾਂਗੇ ਬੜਾ ਸਰੂਰ ਹੈ, ਮਹਿਫਲਾਂ ਵਿੱਚ ਨਾਚ ਗਾਣੇ ਸੁਣਾਂਗੇ ਬੜਾ ਸਰੂਰ ਹੈ, ਇਹ ਤੇ ਐਵੇਂ ਹੀ ਹੈ, ਗੁਰਮਤਿ ਦੀਆਂ ਗੱਲਾਂ ਤੇ ਐਵੇਂ ਹੀ ਨੇ। ਔਰ ਰਾਜਨੀਤਿਕ ਦੁਨੀਆ ਵਿੱਚ, ਧਨਵਾਨਾਂ ਦੀ ਦੁਨੀਆ ਵਿੱਚ ਕਰੀਬਨ ਕਰੀਬਨ ਅਨੰਤ ਕਾਲ ਤੋਂ ਧਾਰਮਿਕ ਬੰਦੇ ਨੂੰ ਮੂੜ ਸਮਝਿਆ ਗਿਆ, ਭੋਲਾ ਸਮਝਿਆ ਗਿਆ, ਤੇ ਧਾਰਮਿਕ ਪੁਰਸ਼ ਹਮੇਸ਼ਾ ਇਹਨਾਂ ਲੋਕਾਂ ਨੂੰ ਮੂੜ ਆਖਦੇ ਰਹੇ। ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਮ। ਜੇ ਸੱਚ ਨੂੰ ਨਹੀਂ ਮੰਨਦਾ, ਮੂਰਖ ਨਹੀਂ ਮੂਰਖਾਂ ਦਾ ਸਰਦਾਰ ਹੈ।